ਗਿਆ। ਹੁਣ ਰਾਮ ਰਾਏ ਉਸ ਗੱਲ ਦੇ ਵਿੱਚ ਪੈ ਗਿਆ, ਉਸ ਚੱਕਰ ਦੇ ਵਿੱਚ ਪੈ ਗਿਆ। ਜਦੋਂ ਅਨੇਕਾਂ ਪ੍ਰਕਾਰ ਦੇ ਪਕਵਾਨ ਆਏ, ਅਨੇਕਾਂ ਪ੍ਰਕਾਰ ਦੀਆਂ ਸੁਗਾਤਾਂ ਆਈਆਂ, ਤਾਂ ਉਹਨੇ ਸੋਚਿਆ ਵੀ ਮੁਗਲ ਬਾਦਸ਼ਾਹ ਤੇ ਬੜਾ ਵਧੀਆ ਚੰਗਾ ਬੰਦਾ। ਹੁਣ ਉਹਨੇ ਇਹ ਮਾਇਆ ਤੇ ਉੱਪਰ ਦੀ ਪਾਈ ਸੀ ਸੁਗਾਤਾਂ ਦਿਖਾ ਕੇ ਵੀ ਮਾਇਆ ਦੇ ਅਧੀਨ ਸਤਿਗੁਰਾਂ ਦਾ ਸਾਹਿਬਜ਼ਾਦਾ ਆਵੇਗਾ, ਤੇ ਮਾਇਆ ਦੇ ਜਦੋਂ ਅਧੀਨ ਹੋ ਗਿਆ, ਲਿਵ ਸੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਜਦੋਂ ਲਿਵ ਟੁੱਟਦੀ ਆ ਸੱਚ ਦੇ ਨਾਲੋਂ, ਅਕਾਲ ਪੁਰਖ ਵਾਹਿਗੁਰੂ ਦੇ ਨਾਲੋਂ, ਫਿਰ ਮਾਇਆ ਆਪਣਾ ਭਾਣਾ ਵਰਤਾ ਦਿੰਦੀ ਹੈ। ਫਿਰ ਰਾਮ ਰਾਏ ਨੇ ਸੋਚਿਆ ਮੁਗਲ ਬਾਦਸ਼ਾਹ ਤੇ ਬਹੁਤ ਵਧੀਆ, ਗੁਰੂ ਸਾਹਿਬ ਤੇ ਕਹਿੰਦੇ ਸੀ ਉਹ ਹੰਕਾਰੀ ਹੈ, ਉਹ ਵਧੀਆ ਨਹੀਂ ਹੈ ਬੰਦਾ, ਉਹਦੀਆਂ ਗੱਲਾਂ 'ਚ ਨਹੀਂ ਆਉਣਾ। ਪਰ ਹੋਇਆ ਕੀ, ਸੁਗਾਤਾਂ ਦੇ ਵਿੱਚ ਆਇਆ ਹੋਇਆ ਕਰਾਮਾਤਾਂ ਦਿਖਾਉਣ ਲੱਗ ਪਿਆ, 70 ਕਰਾਮਾਤਾਂ ਦਿਖਾਈਆਂ। ਤਾਂ ਮੁਗਲ ਬਾਦਸ਼ਾਹ ਨੇ ਇੱਕ ਵਾਰੀ ਸਵਾਲ ਕੀਤਾ ਫਿਰ, ਕਹਿੰਦੇ ਇਸਲਾਮ ਦੀ ਜਿਹੜੀ ਬੇਪਤੀ ਕੀਤੀ ਗਈ ਹੈ ਗੁਰਬਾਣੀ ਦੇ ਵਿੱਚ, ਆਸਾ ਜੀ ਦੀ ਵਾਰ ਦਾ ਜਿਹੜਾ ਸੀ ਉਹਨਾਂ ਨੇ ਸ਼ਬਦ ਸੁਣਾਇਆ, ਕਹਿੰਦੇ ਕਿੱਥੇ ਕੀਤੀ ਗਈ ਹੈ? ਰਾਮ ਰਾਏ ਨੂੰ ਜਦੋਂ ਮੁਗਲ ਬਾਦਸ਼ਾਹ ਨੇ ਕਿਹਾ, ਮੁਗਲ ਬਾਦਸ਼ਾਹ ਨੂੰ ਰਾਮ ਰਾਏ ਨੇ ਮੋੜ ਕੇ ਪੁੱਛਿਆ ਵੀ ਕਿੱਥੇ ਕੀਤੀ ਗਈ ਹੈ? ਕਹਿੰਦੇ ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ। ਹੁਣ ਬਾਦਸ਼ਾਹ ਦੀ ਜਿਹੜੀਆਂ ਸੁਗਾਤਾਂ ਦੇ ਲਾਲਚ ਦੇ ਵਿੱਚ ਆਇਆ ਹੋਇਆ ਰਾਮ ਰਾਏ ਪਤਾ ਕੀ ਕਹਿੰਦਾ? ਗੁਰੂ ਨਾਨਕ ਸਾਹਿਬ ਬਜ਼ੁਰਗ ਹੋ ਗਏ ਸੀ, ਕਿਤੇ ਭੁੱਲ ਗਏ ਹੋਣਗੇ, ਭੁੱਲ ਕੇ ਉਹਨਾਂ ਤੋਂ ਕਿਹਾ ਗਿਆ, ਜਦ ਕਿ ਗੁਰਬਾਣੀ ਦੀਆਂ ਪੰਕਤੀਆਂ ਨੇ ਤਾਂ ਇਹ ਕਹਿਣਾ ਸੀ ਮਿੱਟੀ ਬੇਈਮਾਨ ਕੀ ਪੇੜਾ ਪਈ ਘੁਮਿਆਰ। ਤੇ ਹੁਣ ਕੀ ਹੋਇਆ ਵੀ ਮਿੱਟੀ ਬੇਈਮਾਨ ਕੀ ਕਹਿਣਾ ਸੀ। ਹੁਣ ਗੁਰਸਿੱਖ ਜੀ ਜਿਹੜੇ ਨਾਲ ਉਹਨਾਂ ਨੇ ਉਸੇ ਸਮੇਂ ਮਾਰੇ ਚਾਲੇ ਤੇ ਆ ਕੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਸੱਚੇ ਪਾਤਸ਼ਾਹ ਨੂੰ ਹੋਏ ਨਤਮਸਤਕ। ਸੱਚੇ ਪਾਤਸ਼ਾਹ, ਰਾਮ ਰਾਏ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੀ ਜਿਹੜੀ ਮਰਜ਼ਾਦਾ ਨੂੰ ਢਾਹ ਲਾਈ ਆ, ਗੁਰਬਾਣੀ ਦੇ ਪਾਵਨ ਬੋਲਾਂ ਨੂੰ ਗਲਤ ਤਰੀਕੇ ਦੇ ਨਾਲ ਵਰਤਣ ਦੀ, ਇਸਤੇਮਾਲ ਕਰਨ ਦੀ ਕੋਸ਼ਿਸ਼ ਕੀਤੀ ਆ, ਸੱਚੇ ਪਾਤਸ਼ਾਹ ਬੇਅਦਬੀ ਕੀਤੀ ਆ, ਉਹਨਾਂ ਨੇ ਗੁਰੂ ਨਾਨਕ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਉਸੇ ਸਮੇਂ ਆਪਣੇ ਬਾਰ ਦੇ ਵਿੱਚ ਤਖਤੀ ਲਾ ਦਿੱਤੀ, ਰਾਮ ਰਾਏ ਬਾਰੇ ਲਿਖ ਦਿੱਤਾ, ਸੰਗਤਾਂ ਆਓ, ਸੰਗਤਾਂ ਲਈ ਦਰਬਾਰ ਖੁੱਲ੍ਹਾ, ਪਰ ਰਾਮ ਰਾਏ ਲਈ ਲਿਖ ਕੇ ਲਾ ਦਿੱਤਾ, ਤੇਰੇ ਲਈ ਗੁਰੂ ਦਰਬਾਰ ਦੇ ਵਿੱਚ ਕੋਈ ਜਗ੍ਹਾ ਨਹੀਂ, ਤੂੰ ਗੁਰੂ ਤੋਂ ਬੇਮੁਖ ਹੋ ਚੁੱਕਿਆ, ਤੂੰ ਗੁਰੂ ਤੋਂ ਬੇਮੁਖ ਹੋਇਆ ਹੋਇਆ। ਗੁਰੂ ਤੋਂ ਜਿਹੜਾ ਬੇਮੁਖ ਹੈ ਉਹਨੂੰ ਗੁਰੂ ਘਰ ਦੇ ਵਿੱਚ ਕੋਈ ਥਾਂ ਨਹੀਂ। ਮੈਂ ਗੁਰੂ ਨਾਨਕ ਸਾਹਿਬ ਦੀ ਗੱਦੀ ਤੇ ਸੁਭਾਏਮਾਨ ਹੈ, ਗੁਰੂ ਨਾਨਕ ਸਾਹਿਬ ਦਾ ਗੁਰਸਿੱਖ ਹੈ। ਸੱਤਵੇਂ ਪਾਤਸ਼ਾਹ ਨੇ ਲਿਖ ਕੇ ਲਾਇਆ, ਜਿਹੜਾ ਉਹਦੀ ਨਿਰਾਦਰੀ ਕਰੇਗਾ ਉਹ ਮੇਰਾ ਵਿਰੋਧੀ ਹੋਵੇਗਾ।
ਮੈਂ ਉਸ ਨੂੰ ਆਪਣੇ ਦਰਬਾਰ ਦੇ ਵਿੱਚ ਗੁਰਸਿੱਖ ਨਹੀਂ ਮੰਨਦਾ, ਉਹ ਸਿੱਖੀ ਤੋਂ ਮੁਨਕਰ ਹੋਏ ਹੋਏ ਬੰਦੇ ਦਾ ਕੰਮ ਹੈ। ਰਾਮ ਰਾਏ ਨੇ ਜਾ ਕੇ ਕਿੱਥੇ ਫਿਰ ਢਕਵੰਜ ਰਚਿਆ? ਉਹ ਜਿਹੜੀਆਂ ਪਹਾੜੀਆਂ ਨੇ ਹਿਮਾਚਲ ਦੀਆਂ, ਜਿੱਥੇ ਤੁਸੀਂ ਡੇਰਾ ਸਾਹਿਬ ਕਹਿੰਦੇ ਹੋ, ਡੇਰਾ ਸਾਹਿਬ ਕਹਿੰਦੇ ਹੋ ਜਿਸ ਜਗ੍ਹਾ ਨੂੰ, ਤੋਂ ਬਾਅਦ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਪਾਵਨ ਮੁਬਾਰਕ ਚਰਨ ਵੀ ਪਾਏ ਨੇ, ਮਸੰਦ ਉੱਥੇ ਵੱਢੇ ਨੇ, ਫੂਕੇ ਨੇ। ਪਰ ਰਾਮ ਰਾਏ ਨੇ, ਬੜਭਾਗ ਨੇ, ਇਹਨਾਂ ਨੇ ਗੁਰੂ ਦੇ ਦਰ ਤੋਂ ਭੱਜੇ। ਇਹਨਾਂ ਨੇ ਫਿਰ ਕਿਤੇ ਨਾ ਕਿਤੇ ਇਹਨਾਂ ਦਾ ਹਵਾਲਾ ਲੈ ਕੇ ਜਿਹੜੇ ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਸਨ, ਉਹਨਾਂ